ਸਾਹਮਣੇ ਵਾਲੇ ਦਾ ਝੂਠ ਫੜਨਾ ਸਿੱਖੋ, ਅੱਖਾਂ ਦੀ ਡਾਇਰੈਕਸ਼ਨ ਫੜੋ। ਜਦੋਂ ਇਨਸਾਨ ਸੱਚ ਬੋਲਦਾ ਹੈ, ਦਿਮਾਗ ਯਾਦ ਕਰਦਾ ਹੈ, ਉੱਪਰ ਖੱਬੇ ਪਾਸੇ ਦੇਖਦਾ ਹੈ, ਤੇ ਝੂਠ ਬੋਲਦਾ ਦਿਮਾਗ ਕਹਾਣੀ ਬਣਾਉਂਦਾ ਹੈ, ਇੱਧਰ-ਉੱਧਰ ਦੇਖਣਾ। ਹਰ ਵਾਰ ਨਹੀਂ, ਪਰ ਸੱਤਰ ਪਰਸੈਂਟ ਟਾਈਮ ਫਸ ਜਾਂਦਾ ਹੈ। ਲਿਮਿਟ ਤੋਂ ਜ਼ਿਆਦਾ ਐਕਸਪਲੇਨ ਕਰਨਾ ਝੂਠ ਨੂੰ। ਜੋ ਸੱਚ ਬੋਲਦਾ ਹੈ, ਉਹ ਸਿੱਧੀ ਗੱਲ ਕਰਦਾ ਹੈ, ਪਰ ਜੋ ਝੂਠ ਜ਼ਿਆਦਾ ਡਿਟੇਲ, ਜ਼ਿਆਦਾ ਕਹਾਣੀ ਵਿੱਚ ਗੱਲ ਕਰਦਾ ਹੈ, ਜ਼ਿਆਦਾ ਸਿਰਫ਼ ਇਸ ਲਈ ਕਿ ਤੁਸੀਂ ਭਰੋਸਾ ਕਰ ਲਓ। ਸਵਾਲ ਦੋ ਵਾਰ ਪੁੱਛੋ, ਜਵਾਬ ਬਦਲ ਜਾਂਦਾ ਹੈ। ਅਗਰ ਕਿਸੇ ਉੱਪਰ ਸ਼ੱਕ ਹੈ, ਪਹਿਲੇ ਕੈਜ਼ੂਅਲੀ ਪੁੱਛੋ, ਫਿਰ ਦਸ ਤੋਂ ਪੰਦਰਾਂ ਮਿੰਟ ਬਾਅਦ ਉਸ ਗੱਲ ਨੂੰ ਅਲੱਗ ਤਰੀਕੇ ਨਾਲ ਪੁੱਛੋ। ਜੋ ਝੂਠਾ ਹੋਵੇਗਾ, ਉਸਦੇ ਸ਼ਬਦ ਬਦਲਦੇ ਹਨ, ਟਾਈਮਿੰਗ ਬਦਲਦੀ ਹੈ, ਕਹਾਣੀ ਗੜਬੜਾ ਜਾਂਦੀ ਹੈ। ਹੱਥ-ਪੈਰ ਫਰੀਜ਼ ਹੋ ਜਾਣਾ। ਝੂਠ ਬੋਲਣ ਵਾਲਾ ਬਾਹਰ ਤੋਂ ਨਾਰਮਲ ਦਿਖਾਉਂਦਾ ਹੈ, ਪਰ ਬਾਡੀ ਲੈਂਗੁਏਜ ਲੋਹੇ ਦੀ ਤਰ੍ਹਾਂ ਜੰਮ ਜਾਂਦੀ ਹੈ। ਹੱਥ ਘੱਟ ਚੱਲਦੇ ਹਨ, ਪੈਰ ਟਾਈਟ ਹੋ ਜਾਣਗੇ, ਚਿਹਰੇ ਉੱਪਰ ਕਠੋਰਤਾ ਵਧ ਜਾਏਗੀ। ਸਵਾਲ ਪੁੱਛਦੇ ਹੀ ਸਮਾਈਲ ਦੇਣਾ। ਸੱਚ ਬੋਲਣ ਵਾਲਾ ਮੁਸਕਰਾਉਂਦਾ ਨਹੀਂ, ਝੂਠ ਬੋਲਣ ਵਾਲਾ ਸਮਾਈਲ ਦਿੰਦਾ ਹੈ, ਕਿਉਂਕਿ ਝੂਠ ਦੀ ਟੈਂਸ਼ਨ ਨੂੰ ਕਵਰ ਕਰ ਰਿਹਾ ਹੁੰਦਾ ਹੈ। ਤੁਰੰਤ ਜਵਾਬ ਦੇਣਾ ਮਤਲਬ ਕਹਾਣੀ ਤਿਆਰ ਕੀਤੀ ਗਈ। ਅਗਰ ਕਿਸੇ ਨੇ ਝੱਟ ਜਵਾਬ ਦੇ ਦਿੱਤਾ ਬਿਨਾਂ ਸੋਚੇ, ਮਤਲਬ ਉਸਨੇ ਪਹਿਲਾਂ ਤੋਂ ਹੀ ਪਲੈਨ ਕੀਤਾ ਹੋਇਆ ਹੈ ਕੀ ਬੋਲਣਾ ਹੈ। ਆਵਾਜ਼ ਵਿੱਚ ਬ੍ਰੇਕ ਆਉਣਾ, ਟੋਨ ਥੋੜ੍ਹੀ ਉੱਪਰ ਤੇ ਥੱਲੇ। ਝੂਠ ਬੋਲਦੇ ਵਕਤ ਆਵਾਜ਼ ਹਲਕੀ ਚੇਂਜ ਹੁੰਦੀ ਹੈ, ਜਾਂ ਤਾਂ ਟੋਨ ਅਚਾਨਕ ਤੇਜ਼ ਜਾਂ ਫਿਰ ਅਚਾਨਕ ਧੀਮੀ। ਕਿਉਂ? ਕਿਉਂਕਿ ਅੰਦਰ ਡਰ ਲੱਗਾ ਹੁੰਦਾ ਹੈ ਕਿ ਪਕੜਿਆ ਨਾ ਜਾਏ ਕਿ ਮੈਂ ਗਲਤੀ ਕੀਤੀ ਹੈ। ਡਾਇਰੈਕਟ ਜਵਾਬ ਦੇਣ ਤੋਂ ਬਚਣਾ। ਤੁਸੀਂ ਪੁੱਛੋ, "ਇਹ ਕੰਮ ਤੂੰ ਕੀਤਾ ਹੈ?" ਉਹ ਬੋਲੇ, "ਇਸ ਤਰ੍ਹਾਂ ਕਿਉਂ ਸੋਚ ਰਹੇ ਹੋ?" ਜਾਂ "ਕੀ ਤੁਹਾਨੂੰ ਲੱਗਦਾ ਹੈ ਮੈਂ ਇਸ ਤਰ੍ਹਾਂ ਕਰੂੰਗਾ?" ਸਿੱਧਾ ਜਵਾਬ ਨਹੀਂ, ਘੁਮਾ ਕੇ ਦੇਣਾ ਝੂਠ ਦਾ ਸਭ ਤੋਂ ਬੜਾ ਅਲਾਰਮ ਹੈ। ਅੱਖਾਂ ਸੈਕਿੰਡ ਵਿੱਚ ਬਾਰ-ਬਾਰ ਝਪਕਾਉਣਾ। ਨਾਰਮਲ ਬਲਿੰਕ ਦਸ ਤੋਂ ਪੰਦਰਾਂ ਮਿੰਟ ਵਿੱਚ, ਝੂਠਾ ਇਨਸਾਨ ਚੌਵੀ ਤੋਂ ਤੀਹ ਤੱਕ ਬਲਿੰਕ ਮਾਰਦਾ ਹੈ, ਕਿਉਂਕਿ ਦਿਮਾਗ ਓਵਰਲੋਡ ਹੋ ਜਾਂਦਾ ਹੈ। ਕਹਾਣੀ ਬਣਾਉਣੀ, ਯਾਦ ਰੱਖਣੀ ਤੇ ਟਿਕਾਣੀ ਸਭ ਸਾਥ ਕਰਨਾ ਪੈਂਦਾ ਹੈ। ਸੱਚ ਪੁੱਛੋ, ਚਾਰ ਸੈਕਿੰਡ ਚੁੱਪ ਰਹੋ। ਸੱਚ ਬੋਲਣੇ ਵਾਲਾ ਤਿੰਨ ਸੈਕਿੰਡ ਚੁੱਪ ਨਹੀਂ ਰਹਿੰਦਾ। ਉਸਨੂੰ ਪਤਾ ਹੁੰਦਾ ਹੈ ਕੀ ਬੋਲਣਾ ਹੈ, ਪਰ ਝੂਠ ਬੋਲਣੇ ਵਾਲਾ ਸ਼ਬਦ ਚੁਣਨ ਵਿੱਚ ਅਟਕ ਜਾਂਦਾ ਹੈ। ਕੁਝ ਲੋਕ ਵੀਡੀਓ ਨੂੰ ਇਗਨੋਰ ਕਰ ਦਿੰਦੇ ਹਨ ਤੇ ਜੀਵਨ ਨਾਲ ਜੁੜੀ ਜਾਣਕਾਰੀਆਂ ਛੱਡ ਦਿੰਦੇ ਹਨ। ਖੁਦ ਨੂੰ ਇੱਕ ਪਰਸੈਂਟ ਚੰਗਾ ਬਣਾਉਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਧੰਨਵਾਦ।